ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਉਰੇ ਲੰਘ ਰਹੇ ਸੀ, ਮੈਂ ਬਾਈ ਨੂੰ ਕਹਾਂ, ਬਾਈ ਇੱਕ ਸਾਹਮਣੇ ਚੀਜ਼ ਦਿਖਾਓ। ਦੇਖ ਸਾਹਮਣੇ ਮੇਰੇ ਵੀਰ, ਇੱਥੇ ਦੇਖੋ ਤੁਸੀਂ, ਕਿਸਾਨ ਵੀਰਾਂ ਨੇ ਨਾ ਗੁੜ ਬਣਾਉਣ ਵਾਸਤੇ ਵੀਰੇ ਇੱਕੋ ਲਾਈ ਹੋਈ ਆ ਘਲਾੜੀ ਆ। ਦੇਖੋ ਉੱਥੇ ਗੁੜ ਬਣ ਰਿਹਾ ਬਾਈ, ਦਿਖਾ, ਗੁੜ ਬਣ ਰਿਹਾ ਵੀਰੇ। ਕਿਸਾਨ ਵੀਰ ਆਪਣੇ ਖੇਤਾਂ ਦੇ ਵਿੱਚ ਹੀ ਘਲਾੜੀ ਲਾ ਕੇ ਨਾ ਗੁੜ ਬਣਾ ਰਹੇ ਆ, ਔਰ ਇਹ ਗੁੜ ਵੀਰੇ ਆਉਣ ਜਾਣ ਵਾਲੇ ਰਾਹੀ ਰੋਕ ਕੇ ਲੈ ਕੇ ਜਾ ਰਿਹਾ। ਇਹ ਘਲਾੜੀ ਸਿਰਫ ਇੱਥੇ ਨਹੀਂ ਹੈ, ਇਹ ਘਲਾੜੀ ਆਪਾਂ ਨੂੰ ਕਈ ਜਗ੍ਹਾ ਤੇ ਦੇਖਣ ਨੂੰ ਮਿਲਦੀ ਰੋਡ ਦੇ ਕਿਨਾਰੇ, ਜਿੱਥੇ ਉਹਨਾਂ ਨੇ ਬੋਰਡ ਵੀ ਲਿਖ ਕੇ ਲਾਏ ਹੁੰਦੇ ਵੀ ਇੱਥੇ ਆਪਾਂ ਨੂੰ ਤਾਜ਼ਾ ਗੁੜ ਤੇ ਸ਼ੱਕਰ ਮਿਲਦੀ ਹੈ। ਸੋ ਬਾਈ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਜਾਂ ਤੁਹਾਡਾ ਪਰਿਵਾਰ ਬਿਨਾਂ ਕੈਮੀਕਲ ਤੋਂ ਵਧੀਆ ਚੀਜ਼ ਖਾਣ, ਤਾਂ ਬਾਈ ਜੀ ਤੁਹਾਨੂੰ ਕਿਤੇ ਵੀ ਕਿਸੇ ਵੀ ਕਿਸਾਨ ਦੀ ਲਾਈ ਹੋਈ ਇਹੋ ਜਿਹੀ ਘਲਾੜੀ ਮਿਲਦੀ ਹੈ ਜਿੱਥੇ ਗੁੜ ਤੇ ਸ਼ੱਕਰ ਬਣਦਾ, ਉੱਥੋਂ ਬਾਈ ਤੁਸੀਂ ਜ਼ਰੂਰ ਲਿਆ ਕਰੋ। ਇਹ ਇਕੱਲੀ ਸਿਰਫ ਇੱਥੇ ਦੀ ਗੱਲ ਨਹੀਂ ਹੈ, ਤੁਹਾਨੂੰ ਕਿਤੇ ਵੀ ਪੰਜਾਬ ਦੇ ਵਿੱਚ ਮਿਲਦਾ। ਇਹਦੇ ਵੀਰੇ ਦੋ ਫਾਇਦੇ ਆ। ਇੱਕ ਤਾਂ ਆਪਾਂ ਨੂੰ ਬਿਨਾਂ ਕੈਮੀਕਲ ਤੋਂ ਆਪਾਂ ਨੂੰ ਖਾਣ ਵਾਸਤੇ ਚੀਜ਼ ਵਧੀਆ ਮਿਲੇਗੀ। ਦੂਜੀ ਗੱਲ ਇਹ ਹੈ ਕਿ ਆਪਣੇ ਕਿਸਾਨ ਭਰਾਵਾਂ ਦੀ ਮਦਦ ਹੋਏਗੀ, ਕਿਉਂਕਿ ਬਾਈ ਜੀ ਜਿਵੇਂ ਹੁਣ ਉਹ ਗੰਨਾ ਆਪਣੇ ਕਿਸਾਨ ਵੀਰ ਲਾਉਂਦੇ ਆ ਤੇ ਉਹ ਮਿੱਲਾਂ ਸੁੱਟ ਕੇ ਆਉਂਦੇ ਆ, ਤਾਂ ਉਹਨਾਂ ਦਾ ਬਾਈ ਜੀ ਉਹਨਾਂ ਨੂੰ ਰੇਟ ਉੱਥੇ ਬਹੁਤ ਘੱਟ ਮਿਲਦਾ, ਕਿਉਂਕਿ ਉੱਥੇ ਮੰਨ ਲਓ ਇੱਕ ਨਾਂ ਦੇ ਬਰਾਬਰ ਰੇਟ ਹੁੰਦਾ, ਇੱਕ ਮਜਬੂਰੀ ਹੁੰਦੀ ਹੈ ਉਸ ਜਗ੍ਹਾ ਦੇ ਉੱਪਰ ਗੰਨਾ ਸੁੱਟਣਾ। ਪਰ ਕਈ ਜੋ ਕਿਸਾਨ ਵੀਰਾਂ ਨੇ ਆਪਣਾ ਇਹ ਜੋ ਕੰਮ ਸ਼ੁਰੂ ਕਰਿਆ ਗੁੜ ਬਣਾਉਣ ਦਾ, ਸ਼ੱਕਰ ਬਣਾਉਣ ਦਾ, ਤਾਂ ਬਾਈ ਜੀ ਇਸ ਕੰਮ ਦੇ ਵਿੱਚ ਇਹਨਾਂ ਆਪਣੇ ਭਰਾਵਾਂ ਦੀ ਸਪੋਰਟ ਕਰੋ, ਤਾਂ ਕਿ ਜੋ ਇਹਨਾਂ ਨੇ ਜੋ ਗੰਨੇ ਦੀ ਖੇਤੀ ਕੀਤੀ ਹੈ ਉਹਦੇ ਵਾਸਤੇ ਇਹਨਾਂ ਦਾ ਫਾਇਦਾ ਹੋਏ ਤੇ ਇਹਨਾਂ ਦਾ ਬਾਈ ਜੀ ਰੁਝਾਨ ਹੋਰ ਬਣੇ ਇਹ ਖੇਤੀ ਕਰਨ ਦੇ ਵਿੱਚ, ਕਿਉਂਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਖੇਤੀ ਝੋਨਾ ਜਾਂ ਕਣਕ ਦੀ ਹੁੰਦੀ ਹੈ। ਆਪਣੇ ਲੋਕ ਗੰਨੇ ਵਾਲੇ ਪਾਸੇ ਬਹੁਤ ਜ਼ਿਆਦਾ ਘੱਟ ਚੁੱਕੇ ਆ, ਤੇ ਹੋ ਇਹਦੇ ਨਾਲ ਹੋ ਸਕਦਾ ਕਿ ਆਪਣੇ ਲੋਕਾਂ ਦਾ ਜੋ ਰੁਝਾਨ ਹੈ ਉਹ ਇਸ ਖੇਤੀ ਵਾਲੇ ਪਾਸੇ ਆਏ। ਤੇ ਤੁਸੀਂ ਬਾਈ ਕਿਸਾਨ ਵੀਰਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਬਾਈ ਇੱਕ ਵਾਰੀ ਫੇਰ ਦਿਖਾ ਲਓ, ਦੇਖੋ ਇੱਥੇ ਗੱਡੀ ਖੜੀ ਸੀ, ਉਹ ਰੋਕ ਕੇ ਲੈ ਕੇ ਗਏ ਆ, ਉਹ ਜਾ ਰਹੀ ਹੈ ਗੱਡੀ ਸਾਹਮਣੇ, ਤੇ ਇੱਕ ਗੱਡੀ ਆ ਖੜੀ ਆ ਕੇ। ਇੱਥੇ ਬਾਈ ਜੀ ਬਹੁਤ ਲੋਕ ਆ ਕੇ ਖਰੀਦ ਕੇ ਲੈ ਕੇ ਜਾਂਦੇ ਆ। ਹਾਂ, ਤੇ ਇਹ ਜਿਹੜਾ ਆਪਾਂ ਤੁਹਾਨੂੰ ਕਢਾਈ ਘਲਾੜੀ ਦਿਖਾ ਰਹੇ ਵੀਰੇ, ਇਹਦਾ ਐਡਰੈਸ ਹੈਗਾ ਵੀਰੇ ਮੀਰਾਂਪੁਰ, ਦੇਵੀਗੜ੍ਹ ਤੋਂ ਪਟਿਆਲਾ ਰੋਡ ਦੇ ਉੱਪਰ ਹੈ ਇਹ। ਜੇ ਤੁਸੀਂ ਇੱਧਰ ਨੂੰ ਆਉਂਦੇ ਹੋ ਤਾਂ ਇੱਥੋਂ ਲਿਜਾ ਸਕਦੇ ਹੋ। ਬੋਰਡ ਦੇ ਉੱਪਰ ਬਾਈਆਂ ਨੰਬਰ ਦੇ ਰੱਖਿਆ ਤੇ ਇਹਨਾਂ ਨੂੰ ਤੁਸੀਂ ਫੋਨ ਵੀ ਕਰਕੇ ਪੁੱਛ ਸਕਦੇ ਹੋ ਜੋ ਕੋਈ ਜਾਣਕਾਰੀ ਲੈਣੀ ਹੈ। ਤਾਂ ਬਾਈ ਤੁਹਾਨੂੰ ਕਿਤੇ ਵੀ ਲੰਘਦੇ ਹੋ ਤੁਹਾਨੂੰ ਇਹੋ ਜਿਹੀ ਚੀਜ਼ ਮਿਲਦੀ ਹੈ, ਕਿਉਂਕਿ ਗੁੜ ਤੇ ਸ਼ੱਕਰ ਬਾਈ ਜੀ ਆਪਣੇ ਹਰ ਘਰ ਦੇ ਵਿੱਚ ਵਰਤਿਆ ਜਾਂਦਾ, ਤੇ ਤੁਸੀਂ ਦੁਕਾਨਾਂ ਦੇ ਉੱਪਰੋਂ ਖਰੀਦਣ ਦੀ ਬਜਾਏ ਇਹਨਾਂ ਤੋਂ ਖਰੀਦਿਆ ਕਰੋ, ਤੇ ਨਾਲੇ ਆਪਣੇ ਕਿਸਾਨ ਭਰਾਵਾਂ ਦੀ ਬਾਈ ਜੀ ਮਦਦ ਹੋ ਜਾਂਦੀ ਹੈ ਤੇ ਨਾਲੇ ਆਪਾਂ ਨੂੰ ਖਾਣ ਨੂੰ ਚੀਜ਼ ਵਧੀਆ ਮਿਲਦੀ ਹੈ। ਸੋ ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਬਾਈ ਜੀ ਅੱਗੇ ਸ਼ੇਅਰ ਜ਼ਰੂਰ ਕਰਿਓ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹੋ ਜਿਹੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਤੁਸੀਂ ਫੋਲੋ ਕਰੋ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਉਦੋਂ ਤੱਕ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।